Hello everyone, sat Sri ਅਕਾਲ ਜੀ। ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਆ ਤੇ ਦੇਖੋ ਇੱਥੇ ਰਾਤ ਜਿਹੜੀ ਬਾਰਿਸ਼ ਹੋਈ ਸੀ, ਬਾਰਿਸ਼ ਇੰਨੀ ਹੋਈ ਨਹੀਂ ਸੀ ਪਰ ਕਾਫੀ ਗਾਹ ਪੈ ਗਿਆ ਸੀ। ਉਸ ਤੋਂ ਬਾਅਦ ਇੱਥੇ ਕਿਚਨ 'ਚ ਆ ਚੁੱਕੀ ਹਾਂ ਮੈਂ। ਇੱਥੇ ਆਪਾਂ ਬਣਾਵਾਂਗੇ ਸਬਜ਼ੀ ਸਵੇਰ ਦੇ ਟਾਈਮ। ਲਸਣ, ਪਿਆਜ਼, ਟਮਾਟਰ ਤੇ ਫਲੀਆਂ, ਆਲੂ, ਇਹ ਆਪਾਂ ਸਾਰੀ ਕਟਿੰਗ ਕਰ ਲਏ। ਇੱਧਰ ਆਪਾਂ ਹੁਣ ਕੜਾਹੀ ਦੇ ਵਿੱਚ ਬਣਾਵਾਂਗੇ ਅੱਜ ਸਬਜ਼ੀ, ਕਿਉਂਕਿ ਰਾਤ ਦੀ ਗਈ ਹੋਈ ਹੈ ਲਾਈਟ, ਲਾਈਟ ਆਈ ਨਹੀਂ ਹੈਗੀ, ਹਜੇ ਤੱਕ ਆਈ ਨਹੀਂ ਹੈਗੀ। ਦੇਖੋ ਕਿੰਨੇ ਵਜੇ ਆਉਂਦੀ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਕੜਾਹੀ ਰੱਖ ਲਈ ਸੀ, ਕੜਾਹੀ ਹੋ ਗਈ ਆਪਣੀ ਗਰਮ ਤੇ ਆਪਾਂ ਇਹਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ। ਮੈਂ ਕਿਹਾ ਅੱਜ ਸਵੇਰੇ ਸਬਜ਼ੀ ਬਣਾ ਦਿੰਦੇ ਹਾਂ ਵੀ ਸ਼ਾਮ ਨੂੰ ਫਿਰ ਦੇਖਦੇ ਹਾਂ। ਵੈਸੇ ਸਵੇਰੇ ਟਾਈਮ ਬਣਾ ਲੈਂਦੀ ਹੁੰਦੀ ਹਾਂ ਹੁਣ ਮੈਂ, ਕਦੀ ਇਹ ਹੁੰਦਾ ਵੀ ਦੁਪਹਿਰੇ ਟਾਈਮ ਜੇ ਬਣਾ ਲੈਂਦੀ ਹਾਂ, ਕਦੇ ਸ਼ਾਮ ਨੂੰ, ਇਸ ਤਰ੍ਹਾਂ ਚੱਲੀ ਜਾਂਦਾ ਹੈ ਨਾ। ਜਦੋਂ ਵੀ ਮੈਨੂੰ ਮਤਲਬ ਟਾਈਮ ਲੱਗਦਾ ਉਦੋਂ ਮੈਂ ਸਬਜ਼ੀ ਬਣਾ ਕੇ ਰੱਖ ਦਿੰਦੀ ਹਾਂ, ਕਿਉਂਕਿ ਫਿਰ ਫੁਲਕੇ ਫੁਲਕੇ ਬਣਾਉਣੇ ਹੁੰਦੇ ਨੇ, ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਹੈ ਨਾ, ਕਿਉਂਕਿ ਸ਼ਾਮ ਦਾ ਟਾਈਮ ਵੀਡੀਓ ਦਾ ਵੀ ਹੋ ਜਾਂਦਾ, ਫਿਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਅਤੇ ਅੱਜ ਦੋ ਟਾਈਮ ਸਬਜ਼ੀ ਬਣੀ ਸੀ, ਸਵੇਰੇ ਵੀ ਬਣੀ ਆ, ਸ਼ਾਮ ਨੂੰ ਵੀ ਬਣੀ ਸੀ। ਉਹ ਕਿਉਂ ਬਣੀ, ਅੱਜ ਕੌਣ ਆ ਰਿਹਾ ਘਰ, ਉਹ ਤੁਹਾਡੇ ਨਾਲ ਅੱਗੇ ਗੱਲ ਕਰਾਂਗੇ ਜਾਂ ਅੱਗੇ ਤੁਸੀਂ ਦੇਖ ਹੀ ਲਿਓ ਹੈ ਨਾ, ਕਿਉਂਕਿ ਟਾਈਮ ਮਿਲਿਆ ਵੀ ਨਹੀਂ ਸੀਗਾ ਅੱਜ ਮੈਨੂੰ ਇੰਨੀ ਜ਼ਿਆਦਾ ਤੁਹਾਡੇ ਨਾਲ ਗੱਲ ਕਰਨ ਦਾ, ਬਿਲਕੁਲ ਵੀ ਟਾਈਮ ਨਹੀਂ ਮਿਲਿਆ ਸੀ। ਉਸ ਤੋਂ ਬਾਅਦ ਇੱਥੇ ਆਪਾਂ ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾ ਕੇ, ਜੀਰਾ ਭੁੰਨ ਕੇ ਲਸਣ ਪਿਆਜ਼ ਭੁੰਨ ਲਏ ਸੀ। ਉਸ ਤੋਂ ਬਾਅਦ ਫਿਰ ਆਪਾਂ ਟਮਾਟਰ ਥੋੜ੍ਹੇ ਜਿਹੇ ਹਲਕੇ ਜਿਹੇ ਭੁੰਨਣ ਤੋਂ ਬਾਅਦ ਇਹਦੇ ਵਿੱਚ ਨਮਕ ਪਾਤਾ ਸੀਗਾ। ਜਦੋਂ ਹੁਣ ਇੱਥੇ ਟਮਾਟਰ ਚੰਗੀ ਤਰ੍ਹਾਂ ਆਪਣੇ ਪੱਕ ਗਏ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹਲਦੀ ਅਤੇ ਜਿਹੜੀ ਰੈੱਡ ਮਿਰਚ ਹੁੰਦੀ ਆ ਉਹ ਮਿਕਸ ਕਰ ਦਾਂਗੇ। ਅੱਜ ਪਹਿਲੀ ਵਾਰ ਸੀਜ਼ਨ ਦੇ ਮਤਲਬ ਕਿ ਪਹਿਲੀ ਵਾਰ ਫਲੀਆਂ ਬਣਾ ਰਹੇ ਹਾਂ, ਲਈਆਂ ਸੀਗੀਆਂ ਭਾਈ ਤੋਂ ਹੀ, ਹਜੇ ਆਪਣੇ ਉੱਧਰ ਤਾਂ ਲੱਗਣ ਨਹੀਂ ਲੱਗਿਆ ਇੱਦਾਂ ਕੋਈ ਵੀ ਸਬਜ਼ੀ ਹਜੇ। ਕੱਕੜੀਆਂ ਵਗੈਰਾ ਲੱਗੀਆਂ ਸੀ, ਖੱਖੜੀਆਂ ਹੁੰਦੀਆਂ ਨੇ ਕਿ ਕੱਕੜੀਆਂ, ਉਹ ਲੱਗੀਆਂ ਸੀਗੀਆਂ, ਉਹ ਜ਼ਰੂਰ ਖਾਧੀਆਂ ਨੇ ਦੋ ਤਿੰਨ ਵਾਰ। ਪਰ ਹਜੇ ਸਬਜ਼ੀ ਵਗੈਰਾ ਜਿਵੇਂ ਪੇਠੇ ਕੱਦੂ ਲਾਏ ਹੋਏ ਆ, ਉਹ ਥੋੜ੍ਹਾ ਪਤਾ ਨਹੀਂ ਹੁਣ ਪੁਰਾ ਚੱਲ ਰਿਹਾ ਸੀ ਨਾ, ਉਹਦੇ ਕਰਕੇ ਲੋ ਵਗੈਰਾ ਚੱਲਦੀ ਆ, ਜੋ ਵੀ ਫਲ ਵਗੈਰਾ ਬਣਦੇ ਉੱਥੇ ਹੀ ਮੱਚ ਜਾਂਦੇ ਆ। ਲਓ ਜੀ, ਤੜਕਾ ਆਪਣਾ ਹੋ ਗਿਆ ਤਿਆਰ ਅਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਆਲੂ ਅਤੇ ਜਿਹੜੇ ਫਲੀਆਂ ਸੀ ਚੰਗੀ ਤਰ੍ਹਾਂ ਧੋ ਕੇ ਰੱਖ ਲਏ ਸੀਗੇ ਮੈਂ। ਇੱਥੇ ਨੂੰ ਚੰਗੀ ਤਰ੍ਹਾਂ ਹੁਣ ਮਸਾਲੇ ਨੂੰ ਜਿਹੜੇ ਟਮਾਟਰ ਸੀਗੇ ਇਸ ਤਰ੍ਹਾਂ ਖੁਰਚਣੇ ਦੇ ਨਾਲ ਹੀ ਦੱਬ ਦੱਬ ਕੇ ਪੂਰਾ ਵਧੀਆ ਜਿਹੜਾ ਮਸਾਲਾ ਤਿਆਰ ਕਰ ਲਿਆ ਸੀਗਾ ਹੈ ਨਾ। ਉਸ ਤੋਂ ਬਾਅਦ ਬਸ ਆਪਾਂ ਇਹਦੇ ਵਿੱਚ ਹੁਣ ਕਰਦੇ ਹਾਂ ਤਿਆਰ ਮਿਕਸ ਆਲੂ ਅਤੇ ਫਲੀਆਂ। ਆਲੂ ਥੋੜ੍ਹੇ ਹੀ ਪਾਏ ਸੀ ਕਿਉਂਕਿ ਹੁਣ ਆਲੂ ਵੀ ਮਹਿੰਗੇ ਹੋ ਗਏ, ਮਹਿੰਗੇ ਕਰਕੇ ਨਹੀਂ ਘੱਟ ਪਾਏ ਸੀ, ਹੈ ਹੀ ਮਤਲਬ ਮੈਨੂੰ ਇਹ ਸੀਗਾ ਵੀ ਚਲੋ ਬਾਹਲੇ ਆਲੂ ਦਾ ਕੀ ਫਾਇਦਾ, ਕਿਉਂਕਿ ਹੈ ਹੀ ਫਲੀਆਂ ਵੀ ਥੋੜ੍ਹੀਆਂ ਸੀ, ਅੱਧਾ ਕਿੱਲੋ ਹੀ ਸੀਗੇ। ਅੱਧਾ ਕਿੱਲੋ ਦੇ ਹਿਸਾਬ ਨਾਲ ਫਿਰ ਦੇਖ ਕੇ ਪਾ ਲਏ ਸੀਗੇ ਹੈ ਨਾ। ਪਰ ਤੁਹਾਨੂੰ ਤਾਂ ਜ਼ਿਆਦਾ ਲੱਗਦੇ ਹੋਣਗੇ, ਥੋੜ੍ਹੇ ਜਿਹੇ ਕਟਿੰਗ ਇਹਨਾਂ ਦੀ ਮੈਂ ਬਰੀਕ ਯਾਨੀ ਕਿ ਕੀਤੇ ਸੀ, ਛੋਟੇ ਛੋਟੇ ਕੱਟ ਕਟਿੰਗ ਕੀਤੇ ਸੀਗੇ ਆਲੂ ਹੈ ਨਾ, ਕਿਉਂਕਿ ਫਿਰ ਜ਼ਿਆਦਾ ਵੱਡੇ ਆਲੂ ਹੁਣ ਵਧੀਆ ਨਹੀਂ ਲੱਗਦੇ। ਇਸ ਤਰ੍ਹਾਂ ਛੋਟੇ ਛੋਟੇ ਆਲੂ ਵਧੀਆ ਖਾਣ ਨੂੰ, ਜਦੋਂ ਆਪਾਂ ਖਾਣਾ ਖਾਂਦੇ ਨਾ ਫਿਰ ਬੁਰਕੀ 'ਤੇ ਵਧੀਆ ਚੜ੍ਹ ਜਾਂਦੇ ਨੇ। ਲਓ ਜੀ, ਇੱਥੇ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਹੁਣ ਢੱਕ ਦੇਵਾਂਗੇ।
ਥੋੜ੍ਹਾ ਜਿਹਾ ਇਹਦੇ ਵਿੱਚ ਨਾ ਪਾਣੀ ਵੀ ਮਿਕਸ ਕਰੂੰ। ਜੇ ਆਪਾਂ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਦਿੰਦੇ ਹਾਂ, ਫਿਰ ਵਧੀਆ ਜਿਹੜੇ ਆਲੂ ਹੁੰਦੇ ਨੇ ਉਹ ਵੀ ਵਧੀਆ ਮਤਲਬ ਕਿ ਪੱਕ ਜਾਂਦੇ ਨੇ ਅਤੇ ਬਾਕੀ ਸਬਜ਼ੀ ਇਸ ਤਰ੍ਹਾਂ ਵਧੀਆ ਬਣਦੀ। ਥੋੜ੍ਹਾ ਜਿਹਾ ਦੇਖੋ ਇਹਦੇ ਵਿੱਚ ਪਾਣੀ ਮਿਕਸ ਕਰਤਾ ਸੀ। ਬਸ ਹੁਣ ਇਹਨੂੰ ਥੋੜ੍ਹਾ ਜਿਹਾ ਲੋ ਫਲੇਮ ਰੱਖ ਦੂੰਗੀ, ਕਿਉਂਕਿ ਜੇ ਜ਼ਿਆਦਾ ਆਪਾਂ ਤੇਜ਼ ਆਂਚ 'ਤੇ ਬਣਾਵਾਂਗੇ ਤਾਂ ਫਿਰ ਸਬਜ਼ੀ ਤਾਂ ਐਂ ਲੱਗਦਾ ਵੀ ਜਲਦੀ ਬਣ ਗਈ, ਫਿਰ ਕੱਚੀ ਰਹਿ ਜਾਂਦੀ ਆ, ਹੈ ਨਾ। ਚਲੋ ਜੀ, ਇੱਥੇ ਆਪਾਂ ਢੱਕਤੇ ਸੀ, ਉੱਧਰ ਮੈਂ ਨਾਲ ਦੀ ਨਾਲ ਆਟਾ ਵੀ ਗੁੰਨ ਲਿਆ ਸੀਗਾ। ਬਸ ਆਟੇ ਨੂੰ ਥੋੜ੍ਹੀ ਜਿਹੀ ਮੁੱਕੀ ਦੇ ਕੇ ਉਸ ਤੋਂ ਬਾਅਦ ਇਹਨੂੰ ਕੱਢਤਾ ਸੀਗਾ ਇੱਕ ਡੱਬੇ ਦੇ ਵਿੱਚ, ਕਿਉਂਕਿ ਉਸ ਤੋਂ ਬਾਅਦ ਫਿਰ ਮੈਂ ਬਾਹਰ ਦਾ ਕੰਮ ਕਰਨ ਲੱਗੀ ਸੀਗੀ। ਮੈਨੂੰ ਇਹ ਸੀ ਵੀ ਪਹਿਲਾਂ ਖਾਣੇ ਦਾ ਵੀ ਆਪਣਾ ਨਿਬੇੜਦਾ ਜਿੰਨਾ ਕੁ ਹੁੰਦਾ, ਕਿਉਂਕਿ ਫੁਲਕੇ ਰਹਿ ਜਾਣਗੇ, ਵੀ ਕਿਚਨ ਦਾ ਕੰਮ ਨਿਬੇੜਦਾ, ਬਰਤਨ ਵਗੈਰਾ ਸੀ ਜਿਹੜੇ, ਉਸ ਤੋਂ ਬਾਅਦ ਫਿਰ ਮੈਂ ਸਾਫ਼ ਕਰਕੇ ਫਿਰ ਮੈਂ ਬਾਹਰ ਦਾ ਕੰਮ ਵੀ ਮਤਲਬ ਬਾਅਦ ਦੇ ਵਿੱਚ ਬਾਹਰ ਦਾ ਕੰਮ ਕਰੂੰਗੀ, ਹੈ ਨਾ। ਲਓ ਜੀ, ਦੇਖੋ ਇੱਥੇ ਸਬਜ਼ੀ ਆਪਣੀ ਬਣ ਚੁੱਕੀ ਹੈ, ਕਿੰਨੀ ਵਧੀਆ, ਹੈ ਨਾ, ਕਲਰ ਕਿੰਨਾ ਵਧੀਆ ਆਇਆ ਫਲੀਆਂ ਦਾ। ਅਤੇ ਮੈਸ਼ ਕਰਕੇ ਤੁਹਾਨੂੰ ਦਿਖਾਉਣੇ ਆਲੂ ਹੁੰਦੇ ਹੈਗੇ, ਮਤਲਬ ਕਿ ਭੰਨ ਕੇ ਸਬਜ਼ੀ ਬਿਲਕੁਲ ਤਿਆਰ ਆ ਬਣ ਕੇ। ਅਤੇ ਇਸ ਤੋਂ ਬਾਅਦ ਫਿਰ ਮੈਂ ਹਜੇ ਕੰਮ ਕੋਈ ਨਹੀਂ ਸ਼ੁਰੂ ਕੀਤਾ ਸੀ, ਕਿਉਂਕਿ ਮੈਨੂੰ ਲੱਗੀ ਪਈ ਸੀ ਭੁੱਖ ਬਹੁਤ ਜ਼ਿਆਦਾ। ਮੈਨੂੰ ਇਹ ਹੋਇਆ ਪਿਆ ਸੀ ਫਲੀਆਂ ਨੂੰ ਦੇਖ ਕੇ ਵੀ ਮੈਂ ਜਲਦੀ ਖਾਣਾ ਖਾ ਲਾਂ, ਕਿਉਂਕਿ ਹੁੰਦਾ ਹੀ ਆ ਸੀਜ਼ਨ ਦੀ ਜੋ ਵੀ ਪਹਿਲੀ ਸਬਜ਼ੀ ਇੱਕ
ਲਓ ਜੀ, ਨੈਕਸਟ ਮਾਰਨਿੰਗ ਹੋ ਚੁੱਕੀ ਆ ਤੇ ਸਵੇਰ ਤੋਂ ਲੱਗੀ ਆ ਮੈਂ ਕੰਮਕਾਰ। ਕੰਮਕਾਰ ਨੇ ਜਿਹੜੇ ਬਹੁਤ ਜ਼ਿਆਦੇ ਨੇ ਅੱਜ। ਨਾ ਰਾਤ ਨਾ ਮੀਂਹ ਹਨੇਰੀ ਨੇ ਬਹੁਤ ਜ਼ਿਆਦਾ ਬੁਰਾ ਹਾਲ ਕਰਤਾ ਅਤੇ ਹੁਣ ਬਸ ਲੱਗੀ ਹਾਂ ਮੈਂ ਸਫਾਈ ਕਰਨ। ਅੰਦਰ ਝਾੜੂ ਝੂੜੂ ਲਗਾਤਾ, ਸੋਫਿਆਂ ਤੇ ਬਹੁਤ ਜ਼ਿਆਦਾ ਜਿਹੜਾ ਰੇਤਾ ਪੈ ਗਿਆ ਸੀ ਉਹ ਸਾਫ਼ ਕਰਤਾ, ਰੂਮ ਦੇ ਵਿੱਚ ਝਾੜੂ ਝੂੜੂ ਸਾਰਿਆਂ 'ਚ ਹੀ ਲੱਗ ਚੁੱਕਿਆ। ਤੇ ਹੁਣ ਆਪਾਂ ਦਿਖਾਉਣਾ ਤੁਹਾਨੂੰ ਬਾਹਰ ਦਾ। ਦੇਖੋ ਇੱਧਰ ਚੱਲ ਰਹੀ ਹੈ ਸਾਫ਼ ਸਫਾਈ, ਦੇਖੋ ਕਿੰਨਾ ਕੂੜਾ ਗਾ। ਉਧਰੋਂ ਆਪਾਂ ਕਰ ਰਹੇ ਹਾਂ ਸੈੱਟ ਸਾਰਾ ਝਾੜੂ ਲਾ ਕੇ ਆ ਚੱਕਦੇ ਹਾਂ ਟੇਬਲ ਟੂਬਲ, ਫਿਰ ਬਾਅਦ ਦੇ ਵਿੱਚ ਵਿਹੜਾ ਧੋਣਾ ਪਊਗਾ।
ਲਓ ਜੀ, ਇੱਥੇ ਲੱਗ ਗਈ ਸੀਗੀ ਹੁਣ ਮੈਂ ਬਾਹਰ ਦੀ ਸਫਾਈ ਕਰਨ ਅਤੇ ਨਾਲ ਹੀ ਟੇਬਲ ਵਗੈਰਾ ਨੇ ਜਿਹੜੇ ਇਹ ਵੀ ਸਾਫ਼ ਕਰੂੰਗੀ, ਕਿਉਂਕਿ ਬਾਹਰ ਬੈਠੇ ਸੀ ਨਾ, ਰਾਤ ਮੀਂਹ ਹਟ ਗਿਆ ਸੀਗਾ, ਫਿਰ ਠੰਡੀ ਠੰਡੀ ਹਵਾ ਚੱਲ ਰਹੀ ਸੀਗੀ, ਫਿਰ ਇੱਥੇ ਅਸੀਂ ਬਾਹਰ ਹੀ ਬੈਠੇ ਰਹੇ। ਅਤੇ ਬਾਕੀ ਹੁਣ ਇੱਥੇ ਆ ਜੋ ਵੀ ਮੈਂ ਮੋਟਰ ਹੁੰਦੀ ਨੇ ਇਹਨੂੰ ਢੱਕ ਦਿੰਦੀ, ਇੱਥੇ ਕਾਗਜ਼ ਜਿਹਾ ਪਾਤਾ ਸੀਗਾ ਉੱਪਰ ਇਸ ਤਰ੍ਹਾਂ। ਬਾਕੀ ਇਹ ਵੀ ਚੱਕੋ, ਇਹ ਵੀ ਧੋਊਂਗੀ ਹੁਣ ਮੰਜਾ ਚੱਕ ਕੇ ਸਾਈਡ 'ਤੇ ਕਰਕੇ। ਪਹਿਲਾਂ ਮੋਟਾ ਮੋਟਾ ਜਿਹੜਾ ਕੂੜਾ ਗਾ, ਕੂੜੇ ਨੂੰ ਇਕੱਠਾ ਕਰ ਲੂੰਗੀ ਝਾੜੂ ਦੇ ਨਾਲ, ਉਸ ਤੋਂ ਬਾਅਦ ਵਿਹੜਾ ਸਾਰਾ ਜਿਹੜਾ ਅੱਜ ਧੋਊਂਗੀ, ਕਿਉਂਕਿ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਵੀ ਝਾੜੂ ਦੇ ਨਾਲ ਸਹੀ ਨਹੀਂ ਹੋਣਾ, ਹੈ ਨਾ, ਵਾਈਟ ਵਾਈਟ ਜਿਹਾ ਹੋਇਆ ਪਿਆ ਸੀਗਾ। ਪੌੜੀਆਂ ਵੀ ਧੋਊਂਗੀ ਅਤੇ ਸਾਰਾ ਵਿਹੜਾ ਵੀ ਧੋਊਂਗੀ। ਪਹਿਲਾਂ ਜਿਹੜਾ ਕੂੜਾ ਗਾ ਸਾਰਾ ਕੂੜਾ ਇਕੱਠਾ ਕਰ ਲੂੰਗੀ, ਕਿਉਂਕਿ ਮੋਟਾ ਮੋਟਾ ਫਿਰ ਇਹ ਨਹੀਂ ਨਾਲੀ ਦੇ ਵਿੱਚ ਜਾ ਕੇ ਅੱਗੇ ਫਸੂਗਾ, ਹੈ ਨਾ। ਪਰ ਇਸ ਤਰ੍ਹਾਂ ਮੈਂ ਕਦੇ ਵੀ ਨਹੀਂ ਕੀਤਾ, ਮੈਂ ਪਹਿਲਾਂ ਮੋਟਾ ਮੋਟਾ ਜਿੰਨਾ ਵੀ ਹੁੰਦਾ ਨਾ ਕੂੜਾ ਇਕੱਠਾ ਕਰ ਲੈਂਦੀ ਹਾਂ। ਜਿਵੇਂ ਕਿ ਇਸ ਵਾਰ ਨਿੰਮ ਨੇ ਦੇਖੋ, ਨਾ ਤਾਂ ਇਹਨਾਂ ਦੇ ਪੱਤੇ ਝੜਦੇ ਨੇ, ਨਾ ਨਿੰਮ ਫੁੱਟੇ ਨੇ, ਹੈ ਨਾ। ਅੱਗੇ ਆਹ ਦੇਖੋ ਨਿੰਮ ਦੇ ਪੱਤੇ ਨੇਗੇ ਇਹ। ਚਲੋ ਇੱਥੇ ਝਾੜੂ ਲੱਗ ਗਿਆ ਸੀਗਾ, ਇੱਥੇ ਲੱਗੀ ਸੀਗੀ। ਹੁਣ ਮੈਂ ਕੂੜੇ ਦੀਆਂ ਜਿਹੜੇ ਢੇਰੀਆਂ ਸੀਗੀਆਂ, ਮੈਂ ਕਿਹਾ ਇਹ ਪਾ ਕੇ ਇੱਕ ਵਾਰ ਤਾਂਸਲੇ ਤਾਂਸਲੇ ਦੇ ਵਿੱਚ ਰੱਖ ਦੇਵਾਂ। ਅਤੇ ਨਾਲ ਹੀ ਜੋ ਵੀ ਮੇਰੇ ਕੀ ਉਹ ਨਾਮ ਸੀਗਾ, ਨਾਮ ਭੁੱਲ ਗਈ ਇਹਨਾਂ ਦੇ, ਪਲਾਂਟ ਸੀਗੇ ਜਿਹੜੇ ਮਤਲਬ ਕਿ ਸੀਜ਼ਨਲ ਸਰਦੀਆਂ ਵਾਲੇ ਸੀਗੇ ਹੈ ਨਾ, ਪਿਟੂਨੀਆ ਵਗੈਰਾ, ਉਹਨਾਂ ਸੁੱਕ ਚੁੱਕੇ ਸੀਗੇ ਉਹ, ਉਹਨਾਂ ਨੂੰ ਮੈਂ ਪੱਟ ਰਹੀ ਸੀਗੀ ਗਮਲਿਆਂ 'ਚੋਂ ਵੀ ਪੱਟ ਕੇ ਹੁਣ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਦੇਖਾਂਗੇ ਹੋਰ ਲੱਗਣਗੇ ਤਾਂ ਲਗਾ ਲਾਂਗੇ, ਵੈਸੇ ਹਜੇ ਕੋਈ ਮਨ ਨਹੀਂ ਹੈਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ, ਬਾਹਰ ਨਿਕਲਣ ਨੂੰ ਵੀ ਬਿਲਕੁਲ ਮਨ ਨਹੀਂ ਕਰਦਾ ਹੈਗਾ। ਕਦੇ ਗੇੜਾ ਲੱਗਿਆ ਤਾਂ ਦੇਖਾਂਗੇ, ਥੋੜ੍ਹੇ ਜਿਹੇ ਵੱਡੇ ਪਲਾਂਟ ਮਿਲ ਜਾਣਗੇ ਹੈ ਨਾ। ਉਸ ਤੋਂ ਬਾਅਦ ਬਸ ਇੱਥੇ ਢੇਰੀਆਂ ਸੀਗੀਆਂ ਜਿਹੜੀਆਂ ਆਪਾਂ ਚੱਕ ਦਾਂਗੇ, ਫਿਰ ਅੱਗੇ ਵਾਲਾ ਕੰਮ ਸ਼ੁਰੂ ਕਰਾਂਗੇ, ਧੋਵਾਂਗੇ। ਅਤੇ ਬਹੁਤ ਜ਼ਿਆਦਾ ਜਿਹੜੀ ਹਨੇਰੀ ਆਈ ਹੈ ਰਾਤ ਹੈ ਨਾ, ਇਸ ਤਰ੍ਹਾਂ ਕਿਤੋਂ ਨਾ ਕਿਤੋਂ ਚੀਜ਼ਾਂ <laughs> ਚੱਕ ਕੇ ਮਤਲਬ ਕਿ ਬੇ ਮਾਰਦਾ ਰੱਬ ਹੈ ਨਾ, ਵਿਹੜੇ 'ਚ ਆ ਜਾਂਦੀਆਂ ਨੇ ਕਿਸੇ ਕਿਸੇ ਦੀ ਕਿਸੇ ਦੇ ਘਰ ਹੈ ਨਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਇੱਧਰ ਵੀ ਪੱਤੇ ਹੋ ਗਏ ਸੀਗੇ ਪਾਰਕ ਦੇ ਵਿੱਚ, ਉਹ ਵੀ ਇਕੱਠੇ ਕਰ ਲਏ ਸੀਗੇ। ਮੈਂ ਕਿਹਾ ਹੁਣ ਸਾਰੇ ਇੱਕ ਤਾਂਸਲੇ ਦੇ ਵਿੱਚ ਪਾ ਕੇ ਰੱਖ ਦਿੰਦੇ, ਫਿਰ ਸ਼ਾਮ ਨੂੰ ਭੈਣਾਂ ਜਿਹੜੀ ਆਉਂਦੀ ਇੱਧਰ ਗੋਹਾ ਡੇਗਣ ਨਿਸ਼ਾਨ ਕੇ, ਉਹ ਮੇਰਾ ਕੂੜਾ ਵੀ ਡੇਗ ਕੇ ਆਉਂਦੀ ਹੁੰਦੀ। ਮੈਂ ਪਹਿਲਾਂ ਵੀ ਦੱਸਿਆ ਕਈ ਵਾਰ ਵੀ ਮੈਂ ਕਦੇ ਕੂੜਾ ਡੇਗਣ ਨਹੀਂ ਗਈ, ਜਾਂ ਕਲੇਰ ਸਾਹਿਬ ਡੇਗ ਕੇ ਆਉਂਦੇ ਨੇ ਕੂੜਾ, ਜਾਂ ਫਿਰ ਮੈਂ ਉਹ ਤੋਂ ਡਿਗਾ ਲੈਂਦੀ ਹਾਂ ਭੈਣ ਤੋਂ। ਅੱਜ ਤੱਕ ਮੈਂ ਕਦੇ ਵੀ ਕੂੜਾ ਨਹੀਂ ਡੇਗਣ ਗਈ ਹੈਗੀ ਹੈ ਨਾ। ਚਲੋ ਜੀ, ਇਹ ਵੀ ਕੰਮ ਹੋ ਗਿਆ ਆਪਣਾ, ਕੂੜਾ ਵੀ ਚੱਕਿਆ ਗਿਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਪੌੜੀਆਂ ਵਗੈਰਾ ਸਾਰਾ ਵਿਹੜਾ ਇਹ ਧੋ ਦੂੰਗੀ ਹੈ ਨਾ। ਅਤੇ ਉਸ ਤੋਂ ਪਹਿਲਾਂ ਇੱਥੇ ਲੱਗ ਗਈ ਸੀਗੀ ਮੈਂ, ਜਿੰਨੇ ਵੀ ਗੱਟੇ ਸੀਗੇ ਰਾਤ ਖਾਲੀ ਹੋਏ ਕਣਕ ਵਾਲੇ, ਕਿਉਂਕਿ ਰਾਤ ਆਪਾਂ ਢੋਲ ਭਰੇ ਸੀ। ਬਾਕੀ ਇੱਧਰ ਕਾਫੀ ਹਜੇ ਗਾਹ ਪਿਆ ਪਿਆ ਹੈ ਨਾ, ਕਿਉਂਕਿ ਇੱਧਰ ਜ਼ਿਆਦਾਤਰ ਗੱਡੀਆਂ ਦਾ ਹੀ ਸਮਾਨ ਆਗਾ। ਅਤੇ ਉਹ ਹੁਣ ਹੌਲੀ ਹੌਲੀ ਸੈਟਿੰਗ ਹੋਊਗੀ, ਦੇਖਦੇ ਹਾਂ ਕਲੇਰ ਸਾਹਿਬ ਤੋਂ ਜਾਂ ਪਿੰਦਰ ਤੋਂ ਕਢਵਾਉਣੇ ਵੀ ਕਿਹੜਾ ਕਬਾੜ ਵੇਚਣ ਵਾਲਾ। ਵੈਸੇ ਗ੍ਰਹਿ ਦਾ ਘਰ ਹੀ ਹੁੰਦਾ ਇੰਨਾ ਕਬਾੜ, ਪਰ ਦੇਖੋ ਕੰਮ ਦੀਆਂ ਚੀਜ਼ਾਂ ਨਾ, ਟਾਇਰ ਵਗੈਰਾ ਪਏ ਨੇ ਹੈ ਨਾ, ਇਹ ਵੀ ਹੁਣ ਕੰਮ ਦੇ ਨੇ ਜੀ ਗੱਡੀਆਂ ਦੇ ਹੈ ਨਾ। ਪਰ ਦੇਖੋ ਅੰਦਰ ਵੀ ਨਹੀਂ ਰੱਖ ਸਕਦੇ ਇਹਨਾਂ ਨੂੰ, ਇੱਕ ਸਾਈਡ ਇੱਥੇ ਸਾਡੇ ਟਾਂਡ ਵੀ ਬਣਵਾਈ ਹੋਈ ਵੀ ਇੱਕ ਸਾਈਡ 'ਤੇ ਆ ਇਹ ਹੈ ਨਾ, ਵੀ ਚਲੋ ਇੱਥੇ ਰਹਿੰਦਾ ਗਾ। ਅਤੇ ਬਾਕੀ ਹੁਣ ਸਫਾਈ ਤਾਂ ਕਰਦੇ ਹਾਂ ਥੋੜ੍ਹੇ ਟਾਈਮ ਬਾਅਦ, ਪਰ ਫਿਰ ਵੀ ਥੋੜ੍ਹੇ ਟਾਈਮ ਬਾਅਦ ਹੋ ਜਾਂਦਾ। ਸਫਾਈ ਕਰਦੇ ਹਾਂ ਦਸ ਦਿਨਾਂ ਬਾਅਦ ਫਿਰ ਉੱਦਾਂ ਹੀ ਹੋ ਜਾਂਦਾ, ਕਿਉਂਕਿ ਲਿਆ ਕੇ ਸਮਾਨ ਸਿੱਟ ਦਿੰਦੇ ਨੇ ਨਾ। ਫਿਰ ਬੱਚਿਆਂ ਦਾ ਕੰਮ ਤੁਹਾਨੂੰ ਪਤਾ ਹੀ ਹੈ, ਬੱਚੇ ਤਾਂ ਚਲਾ ਚਲਾਈ ਮਾਰਦੇ, ਰੱਖਣਾ ਤਾਂ ਆਪ ਨੂੰ ਪੈਂਦਾ ਹੈ ਨਾ, ਸੰਭਾਲ ਤਾਂ ਘਰ ਦੀ ਇੱਕ ਲੇਡੀ ਨੂੰ ਹੀ ਕਰਨੀ ਪੈਂਦੀ ਹੈ ਸਾਰੀ ਹੈ ਨਾ। ਅਤੇ ਬਾਕੀ ਇੱਥੇ ਇੱਕ ਗੱਟਾ ਕਣਕ ਦਾ ਭਰਤਾ ਸੀਗਾ, ਮਤਲਬ ਕਿ ਐਕਸਟਰਾ ਦੋ ਗੱਟੇ ਬਚ ਗਏ ਸੀ, ਇੱਕ ਆਪਾਂ ਪੀਣਾ ਧੋ ਲਿਆ ਸੀ, ਇੱਕ ਗੱਟਾ ਇੱਥੇ ਇੱਦਾਂ ਹੀ ਭਰ ਕੇ ਰੱਖਤਾ ਸੀ। ਇੱਕ ਆਪਾਂ ਢੋਲ ਦਸ ਮਣ ਦਾ ਭਰਤਾ ਸੀਗਾ, ਇੱਕ ਆਪਾਂ ਢੋਲ ਜਿਹੜਾ ਇਹ ਆਪਣਾ ਵੀਹ ਮਣ ਦਾ ਭਰਤਾ ਸੀਗਾ ਹੈ ਨਾ। ਇਸ ਤਰ੍ਹਾਂ ਕਰਕੇ ਸਾਰੀ ਹੋ ਗਈ ਸੀ ਮੇਰੇ ਖਿਆਲ ਦੇ ਵਿੱਚ ਬੱਤੀ ਤੇਤੀ ਮਣ ਕਣਕ ਆਪਣੇ ਕੋਲ ਹਜੇ ਹੈਗੀ ਆ ਹੋਰ। ਅਤੇ ਉਸ ਤੋਂ ਬਾਅਦ ਇੱਧਰ ਲੱਗ ਗਈ ਸੀਗੀ ਮੈਂ ਪੌੜੀਆਂ ਧੋਣ, ਕਿਉਂਕਿ ਇੱਥੇ ਵੀ ਕਾਫੀ ਜ਼ਿਆਦਾ ਡਸਟ ਹੋਈ ਪਈ ਸੀ। ਫਿਰ ਇਹ ਹੁੰਦਾ ਜੇ ਵਿਹੜਾ ਸਾਫ਼ ਕਰਦੇ ਨੇ ਪੌੜੀਆਂ ਤੋਂ ਉੱਡ ਉੱਡ ਕੇ ਫਿਰ ਨੀਚੇ ਆ ਜਾਂਦਾ ਹਵਾ ਨਾਲ। ਪਰ ਥੋੜ੍ਹਾ ਜਿਹਾ ਅੱਜ ਹਵਾ ਦਾ ਫਰਕ ਸੀਗਾ, ਅੱਜ ਥੋੜ੍ਹੀ ਜਿਹੀ ਘੱਟ ਸੀਗੀ, ਅੱਜ ਠੀਕ ਲੱਗਿਆ, ਫਿਰ ਮਨ ਵੀ ਕਰਦਾ। ਹਜੇ ਸ਼ੀਸ਼ੇ ਵਗੈਰਾ ਤਾਂ ਨਹੀਂ ਮੈਂ ਜਾਲੀ ਦੇ ਧੋਂਦੀ ਹੈਗੀ ਬਾਹਰ ਬਰਾਂਡੇ ਵਾਲੀ ਦੀ, ਕਿਉਂਕਿ ਹਜੇ ਕੋਈ ਪਤਾ ਨਹੀਂ ਮੌਸਮ ਇੱਕ ਮਹੀਨਾ ਸ਼ਾਇਦ ਇੱਦਾਂ ਹੀ ਰਵੇ ਹੈ ਨਾ, ਕਿਵੇਂ ਆਗਾ ਕੁਛ। ਪਰ ਇਹ ਵੀ ਜਿਹੜੇ ਥੋੜ੍ਹਾ ਜਿਹਾ ਮੀਂਹ ਪੈ ਗਿਆ ਇਹਦੇ ਨਾਲ ਥੋੜ੍ਹਾ ਜਿਹਾ ਚਲੋ ਫਰਕ ਤਾਂ ਪਊਗਾ, ਦਬੂਗੀ ਹੋਈ ਹੈ ਨਾ। ਪੌੜੀਆਂ ਵਗੈਰਾ ਧੋ ਲਈਆਂ ਸੀ ਚੰਗੀ ਤਰ੍ਹਾਂ ਹੈ ਨਾ, ਅਤੇ ਸ਼ੀਸ਼ੇ ਨਹੀਂ ਧੋਤੇ ਸੀ, ਸ਼ੀਸ਼ੇ ਮੈਂ ਕਿਹਾ ਬਾਅਦ ਦੇ ਵਿੱਚ ਦੇਖਾਂਗੇ। ਉਸ ਤੋਂ ਬਾਅਦ ਵਿਹੜਾ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਸੀਗਾ, ਵਾਸ਼ਰੂਮ ਵਗੈਰਾ ਧੋਤੇ ਸੀਗੇ ਅਤੇ ਪਲਾਂਟਸ ਨੂੰ ਵੀ ਸ਼ਾਵਰ ਕਰਤਾ ਸੀ। ਆਹ ਜਿਹੜੀਆਂ ਆਪਾਂ ਬੋਰੀਆਂ ਰਾਤ ਕਣਕ ਪਾ ਕੇ ਵਿਹਲੀਆਂ ਕੀਤੀਆਂ ਸੀਗੀਆਂ, ਇਹ ਵੀ ਮੈਂ ਕਿਹਾ ਹੁਣ ਧੋ ਕੇ ਫਿਰ ਚੰਗੀ ਤਰ੍ਹਾਂ ਤੈਅ ਕਰਕੇ ਨਾ ਇੱਕ ਬੋਰੀ ਦੇ ਵਿੱਚ ਹੀ ਇਹਨਾਂ ਨੂੰ ਲਪੇਟ ਕੇ ਰੱਖ ਦੇਵਾਂਗੇ, ਅੱਗੇ ਵੀ ਫਿਰ ਇਹ ਕੰਮ ਆਉਣਗੀਆਂ। ਕਿਉਂਕਿ ਫਿਰ ਇਹ ਹੁੰਦਾ ਵੀ ਆਪਾਂ ਜਿਨ੍ਹਾਂ ਤੋਂ ਕਣਕ ਲੈਂਦੇ ਹੈਗੇ ਨਾ, ਉਹਨਾਂ ਨੂੰ ਆਪਾਂ ਫਿਰ ਕਹਿ ਦਿੰਦੇ ਹੁੰਦੇ, ਬੋਰੀਆਂ ਵਗੈਰਾ ਉਹਨਾਂ ਦੇ ਘਰ ਰੱਖੇ ਹੁੰਦੇ ਹਨਾ, ਵੀ ਤੁਸੀਂ ਸਾਡੀ ਜਿਹੜੀ ਕਣਕ ਆ ਰੱਖ ਦਿਓ। ਤੇ ਦੇਖੋ ਅੱਜ ਆਪਣੇ ਘਰ ਕੌਣ ਆ ਰਿਹਾ।
ਜੀ sat sri ਅਕਾਲ, ਕਲੇਰ ਫੈਮਿਲੀ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਿੰਗਾ ਜਿਹਾ ਸਿਰ ਪੈ ਗਿਆ ਤੇ ਆਪਣੇ ਆਪਣੇ ਘਰਾਂ ਵਿੱਚ ਹੋਵੋਗੇ ਤੰਦਰੁਸਤ। ਤੇ ਕਹਿੰਦੇ ਨੇ ਲਓ ਜੀ ਮਿਲੋ ਗੁਰਬਾਣੀ ਨੂੰ। ਕੱਲ੍ਹ ਦੇ ਕਹੀ ਜਾਂਦੇ ਸੀਗੇ ਅਸੀਂ ਬੂਆ ਤੇਰੇ ਕੋਲੇ ਆਉਣਾ ਆਉਣਾ।
ਹੈਲੋ ਜੀ।
ਕੱਲ੍ਹ ਇਹ ਗੁੱਸੇ ਵੀ ਹੋ ਗਈ ਸੀ ਆਪਣੇ ਡੈਡੀ ਨਾਲ ਹਨਾ, ਵੀ ਲੈ ਕੇ ਨਹੀਂ ਆਏ ਹਨਾ।
ਹੂੰ ਹਾਂ।
ਮੇਰਾ ਇੱਕ ਦੰਦ ਇੱਕ ਆਇਆ ਸੀ, ਇੱਕ ਹੋਰ ਨਿਕਲ ਗਿਆ। ਚਲੋ ਕੋਈ ਗੱਲ ਨਹੀਂ, ਆ ਜਾਊਗਾ, ਛੋਟੇ ਬੱਚਿਆਂ ਦੇ ਦੰਦ ਨਿਕਲਦੇ ਹੁੰਦੇ ਨੇ। ਤੇ ਅੱਜ ਇਹ ਕਹਿੰਦੀ ਮੈਨੂੰ ਕੀ ਬਣਾ ਕੇ ਖਵਾ?
ਕੇਕ।
ਕੇਕ। ਕਹਿੰਦੀ ਭੂਆ ਤੇਰੇ ਹੱਥ ਦਾ ਕੇਕ ਖਾਣਾ। ਮੈਂ ਕਿਹਾ ਚੱਲ ਕੋਈ ਨਾ ਬਣਾ ਦਿੰਦੇ ਆ। ਚਲੋ ਜੀ ਕੇਕ ਵਗੈਰਾ ਕੁਝ ਕੁ ਬਿਸਕਿਟ ਕਰਕੇ ਰੱਖ ਕੇ ਆਈਆਂ ਤੋੜ ਕੇ, ਤੇ ਕੁਝ ਕੁ ਹੋਰ ਮੰਗਵਾਏ ਨੇ। ਮੈਂ ਕਿਹਾ ਵੀ ਹੁਣ ਬਣੂਗਾ ਤਾਂ ਫਿਰ ਸਾਰੇ ਖਾ ਲੈਣਗੇ ਹਨਾ। ਤੇ ਜੇ ਕਿਸੇ ਨੇ ਕੇਕ ਦੀ ਰੈਸਪੀ ਦੇਖਣੀ ਹੈ ਤਾਂ ਮੇਰੇ ਵੀਡੀਓ ਤੇ ਦੋ ਰੈਸਪੀਆਂ ਦਿੱਤੀਆਂ ਹੋਈਆਂ ਨੇਗੀਆਂ, ਅਬਾਊਟ 'ਚ ਚੈੱਕ ਕਰ ਲਿਓ। ਸ਼ਾਇਦ ਮੇਰੇ ਬਰਥਡੇ ਤੇ ਜਾਂ ਫਿਰ ਮੇਰੀ ਐਨਵਰਸਰੀ ਤੇ ਪਿਛਲੇ ਸਾਲ ਮੈਂ ਬਣਾਇਆ ਹੈਗਾ, ਜਾਂ ਐਨਵਰਸਰੀ ਤੇ ਬਣਾਇਆ ਇਹ ਨਹੀਂ ਪਤਾ, ਮੈਂ ਭੁੱਲ ਗਈ, ਜਾਂ ਫਿਰ ਸ਼ਾਇਦ ਮੇਰੇ ਬਰਥਡੇ ਤੇ ਬਣਿਆ ਹੈ ਨਾ। ਦੇਖ ਲਿਓ ਤੁਸੀਂ, ਚੈੱਕ ਕਰ ਲਿਓ, ਦੇਖਣਾ ਜਾਂ ਕਿਸੇ ਨੇ ਵੀ ਰੈਸਪੀ ਦੇਖਣੀ ਆ ਤਾਂ ਦੇਖ ਲਿਓ। ਅੱਜ ਆਪਾਂ ਫੁੱਲ ਰੈਸਪੀ ਨਹੀਂ, ਅੱਜ ਆਪਾਂ ਬਸ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੇਕ ਬਣਾਇਆ ਹੈ ਨਾ। ਤੇ ਦੇਖੋ ਬਾਣੀ ਨੇ ਨਾ ਮੇਰੀਆਂ ਬਿੰਦੀਆਂ ਚੱਕ ਕੇ ਇੱਕ ਮੱਥੇ ਤੇ ਲਾ ਲਈ। ਚਲੋ ਜੀ ਸਨੀ ਦਾ ਫੋਨ ਆ ਰਿਹਾ ਪਹਿਲਾਂ ਫਿਰ।
ਲਾਈਕ ਕਰਿਆ ਕਰੂੰਗੀ।
ਹੂੰ ਹੂੰ ਕਰਿਆ ਕਰਨਗੇ ਲਾਈਕ। ਜੇ ਤੂੰ ਭੂਆ ਜਿੱਡੀ ਹੋ ਗਈ ਫਿਰ ਤੂੰ ਵੀਡੀਓ ਬਣਾਇਆ ਕਰੇਂਗੀ ਹੈ?
ਹਾਂ।
ਫਿਰ ਤੂੰ ਕੀ ਕਹਿੰਦੀ ਸੀ ਵੀ ਮੇਰੀ ਵੀਡੀਓ ਨੂੰ ਫਿਰ ਲਾਈਕ ਕਰਿਆ ਕਰੋਗੇ?
ਹਾਂ, ਕਦੀ ਇਹ ਕਰਨਗੇ ਇਹ ਬਹੁਤ ਸਿਆਣੀ ਨੇ।
ਹੈ ਕਰਨਗੇ?
ਹਾਂ, ਇਹ ਕਮੈਂਟ ਵੀ ਕਰਨਗੇ।
ਓਕੇ ਓਕੇ, ਸੋਹਣੇ ਸੋਹਣੇ ਕਮੈਂਟ ਆ ਨਾ ਭੂਆ ਵਾਂਗੂ, ਜਿਵੇਂ ਭੂਆ ਨੂੰ ਕਰਦੇ ਨੇ ਹਨਾ।
ਹੂੰ।
ਹੂੰ ਹੁਣ ਤੂੰ ਕੀ ਕਰਦੀ ਆ?
ਮੈਂ ਕਰੀਮ ਮੈਲਟ ਕਰਦੀ ਹਾਂ।
ਕਰੀਮ ਓਕੇ ਠੀਕ ਹੈ।
ਮੈਲਟ ਕਰਦੀ ਹਾਂ।
ਇੱਧਰ ਆਪਾਂ ਬਣਾ ਰਹੇ ਹਾਂ ਪਾਊਡਰ। ਆਹ ਇੱਕ ਪਾਊਡਰ ਆਪਾਂ ਬਣਾ ਲਿਆ ਇਸ ਤਰ੍ਹਾਂ ਦੇਖੋ। ਇਹ ਆਪਾਂ ਓਰੀਓ ਬਿਸਕਿਟ ਲਏ ਨੇ, ਨਾਲ ਹੀ ਇਸ ਤਰ੍ਹਾਂ ਦੇ ਆਹ ਲੈ ਲਏ ਕੁਕੀਜ਼ ਬਿਸਕਿਟ ਹੁੰਦੇ ਨੇ ਜਿਹੜੇ ਹੋਰ। ਆਹ ਸੀਗੇ ਗੁੱਡੇ, ਗੁੱਡੇ ਪਾਏ ਆ ਪਹਿਲਾਂ, ਆਹ ਸੀਗੇ ਗੁੱਡੇ, ਗੁੱਡਿਆਂ ਦਾ ਆਪਾਂ ਇਸ ਤਰ੍ਹਾਂ ਪਾਊਡਰ ਬਣਾ ਲਿਆ।
ਗੁੱਡੇ ਵੀ ਖੁਦੀ।
ਆਹ ਦੇਖੋ, ਆਹ ਗੁੱਡੇ ਦਾ ਆਪਾਂ ਪਾਊਡਰ ਬਣਾ ਲਿਆ, ਇਹਦੇ ਵਿੱਚ ਥੋੜੇ ਜਿਹੇ ਮਿਕਸ ਸੀਗੇ ਆਹ ਓਰੀਓ। ਆਹ ਦੇਖੋ ਕਿੰਨਾ ਫਾਈਨ ਪੇਸਟ ਆਪਾਂ ਇਹਨੂੰ ਨਾ ਸਾਣ ਲਿਆ। ਵੈਸੇ ਤਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਕਰਿਆ, ਹਜੇ ਹੋਰ ਵੀ ਕਰ ਰਹੀ ਹਾਂ। ਦੇਖੋ ਦਿਖਾ ਦਿੰਦੀ ਹਾਂ ਤੁਹਾਨੂੰ, ਆਹ ਦੇਖੋ, ਆਹ ਦੇਖੋ। ਲਓ ਜੀ ਦੇਖੋ ਇਦਾਂ ਆਪਾਂ ਕਰ ਲਿਆ ਪੇਸਟ ਜਾਂ ਪਾਊਡਰ, ਪੇਸਟ ਨਹੀਂ ਪਾਊਡਰ ਬਣਾ ਲਿਆ। ਇਹਨੂੰ ਆਪਾਂ ਛਾਣ ਲਾਂਗੇ ਕਿਉਂਕਿ ਫਿਰ ਇਸ ਤਰ੍ਹਾਂ ਟੁਕੜੇ ਰਹਿ ਜਾਂਦੇ ਨੇ ਇਹਦੇ ਵਿੱਚ ਇਸ ਤਰ੍ਹਾਂ। ਫਿਰ ਉਹ ਨਾ ਫਾਈਨ ਜਿਹੜਾ ਪੇਸਟ ਨਹੀਂ ਜਿੰਨਾ ਟਾਈਮ ਸੌਰੀ ਪਾਊਡਰ ਨਹੀਂ ਬਣਦਾ ਉਨਾ ਟਾਈਮ ਆਪਣਾ ਕੇਕ ਆ ਜਿਹੜਾ ਵਧੀਆ ਨਹੀਂ ਬਣਦਾ, ਪਰਫੈਕਟ ਨਹੀਂ ਬਣਦਾ ਯਾਨੀ ਕਿ। ਚਲੋ ਇਹਨੂੰ ਆਪਾਂ ਛਾਣ ਲਈਏ, ਫਿਰ ਮਿਕਸ ਕਰਦੇ ਇਹਦੇ ਵਿੱਚ। ਆਹ ਦੇਖੋ ਜੀ ਇਸ ਤਰ੍ਹਾਂ ਆਪਾਂ ਇਹਨੂੰ ਉਹ ਬਣਾ ਲਾਂਗੇ ਛਾਣ ਕੇ ਨਾ, ਫਿਰ ਸਾਰੇ ਜਿਹੜੇ ਵੀ ਡਲੀ ਵਗੈਰਾ ਕੋਈ ਰਹਿ ਜਾਂਦੀ, ਮਤਲਬ ਕਿ ਟੁਕੜਾ ਰਹਿ ਜਾਂਦਾ ਬਿਸਕਿਟ ਦਾ, ਉਹ ਫਿਰ ਦੁਬਾਰਾ ਆਪਾਂ ਉਹ ਕਰ ਲਾਂਗੇ। ਜੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਉਹ ਫਿਰ ਵੀ ਇਹ ਫਿਰ ਦੁੱਧ 'ਚ ਖੁਰਦੇ ਨਹੀਂ ਹੈਗੇ, ਇਦਾਂ ਹੀ ਰਹਿ ਜਾਂਦੇ ਨੇ, ਫਿਰ ਆਪਣਾ ਪਾਊਡਰ ਜਿਹੜਾ ਵਧੀਆ ਨਹੀਂ ਬਣਦਾ, ਮਤਲਬ ਕੇਕ ਵੀ ਨਹੀਂ ਵਧੀਆ ਬਣਦਾ ਪਾਊਡਰ 'ਚ। ਆ ਨੇੜੇ ਦਿਖਾ ਦੇ ਬਣ,
ਦੇਖ ਲਓ ਜੀ,
ਬਾਹਲਾ ਨੇੜੇ ਹੋ ਗਿਆ। ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣੇ ਆ ਦੋਨੋਂ ਬਿਸਕਿਟ ਨੂੰ।
ਮਿਕਸ ਕਰ ਕਰ ਦਿੰਦੇ ਹਾਂ।
ਹੱਥ ਨਹੀਂ ਲਾਉਣਾ ਪੁੱਤ।
ਇਹਦੇ ਲੋੜੀਆਂ ਪਾ ਦੋ।
ਇਹਦੇ ਤੇ ਆਪਾਂ ਬਣਾਵਾਂਗੇ ਕੇਕ।
ਇਹ ਚ ਥੋੜੀ ਪਊਗਾ ਪਾਣੀ।
ਕੁੱਕਰ ਆ ਜਿਹੜਾ ਫ੍ਰੀ ਹੀਟ ਹੋ ਚੁੱਕਿਆ। ਆਹ ਦੇਖੋ ਇਹਦਾ ਕਲਰ ਚੇਂਜ ਹੋ ਗਿਆ, ਨਮਕ ਦਾ ਕਲਰ। ਤੇ ਹੁਣ ਇਹਦੇ ਵਿੱਚ ਆਪਾਂ ਬਹੁਤ ਕੇਅਰਫੁਲੀ ਰੱਖਾਂਗੇ ਇੱਕ ਢੱਕਣ, ਚਾਹੇ ਤੁਸੀਂ ਕੌਲੀ ਰੱਖ ਦਿਓ ਚਾਹੇ ਢੱਕਣਾ। ਤੇ ਆਹ ਆਪਾਂ ਬੈਟਰ ਜਿਹੜਾ ਕੇਕ ਦਾ ਤਿਆਰ ਕਰ ਲਿਆ, ਇਸ ਨੂੰ ਟੈਪ ਟੈਪ ਕਰਕੇ ਇਸ ਦੇ ਵਿੱਚ ਕੇਅਰਫੁਲੀ ਰੱਖਾਂਗੇ, ਕਿਉਂਕਿ ਇੱਧਰ ਉੱਧਰ ਹੱਥ ਲੱਗ ਗਿਆ ਤਾਂ ਫਿਰ ਉਸ ਤੋਂ ਬਾਅਦ ਕੀ ਕਰਨਾ ਆਪਾਂ ਇਹਨੂੰ
ਆ ਚਲਾ ਕੇ ਦੇਖ ਦੇ ਗੱਡੀ ਜੀ
ਕੁੱਕਰ ਦਾ ਜਿਹੜਾ ਢੱਕਣ ਬੰਦ ਕਰ ਦਿਓ। ਇਸ ਤਰ੍ਹਾਂ ਕੁੱਕਰ ਦਾ ਆਪਾਂ ਢੱਕਣ ਬੰਦ ਕਰਾਂਗੇ ਤੇ ਜਿਹੜੀ ਸੀਟ ਹੈ ਕੁੱਕਰ ਦੀ ਉਹ ਕੱਢ ਦੇਣੀ ਆ।
ਆ ਗੱਡੀ ਕੱਢ ਕੇ ਦੇ ਬਾਹਰ, ਦੇਖਾਂ ਚਲਾ ਕੇ ਇਹਨੂੰ ਕਿਵੇਂ ਕੀ ਕਰਦੀ ਹੈ ਤੂੰ, ਉਹਦਾ ਤੇਲ ਡੋਲਦੀ ਹੈ। ਨਾ ਤੇਲ ਨਹੀਂ ਡੋਲਦੀ ਹੈਗੀ ਉਹ ਤਾਂ। ਇਹ ਨਹੀਂ, ਜਿਹੜੀ ਤੂੰ ਦੇਗਾ ਨਾ।
ਤੇ ਆਪਾਂ ਤੇ ਅੱਗ ਆਪਾਂ ਥੋੜੀ ਜਿਹੀ ਘਟਾ ਦਿੰਨੇ ਆ, ਕਿਉਂਕਿ ਅੱਗ ਆਪਾਂ ਨੂੰ ਥੋੜੀ ਜਿਹੀ ਲੋ ਹੀ ਚਾਹੀਦੀ ਆ। ਚਲੋ ਅੱਧੇ ਘੰਟੇ ਬਾਅਦ ਚੈੱਕ ਕਰਾਂਗੇ ਆਪਾਂ। ਆਪਣਾ ਕੇਕ ਬਣ ਗਿਆ, ਤਿਆਰ ਹੋ ਗਿਆ ਕੇਕ ਬਣ ਕੇ। ਆ ਦੇਖੋ ਕਿੰਨਾ ਸਪੰਜੀ ਸਪੰਜੀ ਕੇਕ ਬਣ ਗਿਆ।
ਬਣ ਗਿਆ ਕੇਕ।
ਕੌਣ ਕੌਣ ਖਾਊਗਾ ਕੇਕ?
ਮੈਂ ਮੈਂ ਵੀ ਖਾਊਂਗਾ।
ਮੈਂ ਮੈਂ ਤਾਂ ਬੱਕਰੀ ਹੁੰਦੀ ਆ।
ਕੀ ਖਾ ਲੈਣ
ਬਸ ਪੁੱਤ ਮੈਨੂੰ ਆਹ ਕਰ ਲਾਂ, ਆਪ ਖੜ ਜਾਓ। ਇਹਨੂੰ ਆਪਾਂ ਉਹ ਲਾ ਦੇ, ਚੀਨੀ ਦਾ ਸੀਰਮ ਲਾ ਦਈਏ ਇਹਦੇ ਤੇ। ਉਹ ਕਿੱਥੇ ਰੱਖਿਆ ਮੈਂ ਚੀਨੀ ਵਾਲਾ ਸੀਰਮ? ਦੇਖੀ ਓਟੇ ਤੇ ਹੋਊਗਾ, ਚੀਨੀ ਕੋਲ ਹੋਈ ਸੀਗੀ।
ਉਹਦੀ ਉਹਦੀ
ਖੜੇ ਖੜੇ, ਇਹ ਨਹੀਂ ਹੈਗਾ ਪੁੱਤ, ਇਹ ਨਹੀਂ ਹੈਗਾ।
ਓਏ ਪੂਰੇ ਓਏ
ਲਓ ਇਸ ਤਰ੍ਹਾਂ ਬਣ ਗਿਆ
ਕੇਕ ਬਣ ਗਿਆ।
ਕੇਕ, ਬਣ ਗਿਆ ਪੁੱਤ। ਇੱਧਰ ਦੇਖੋ, ਇੱਧਰ ਕਹੋ ਕਿ ਮੈਂ ਕੇਕ ਖਾਊਂਗਾ, ਮੇਰੀ ਮਾਮੀ ਜੀ ਨੇ ਬਣਾਇਆ।
ਮੈਂ ਕੇਕ ਖਾਊਂਗਾ। ਦੇਖੋ
ਹਾਂ ਸਾਰੇ ਹਾਂ ਪੁੱਤ, ਹੈ ਨਿਸ਼ਾਨ ਕੇਕ ਖਾਏਗਾ? ਮਿਲੋ।
ਕਿੰਨਾ ਦੇਸ਼ੀ
ਆ ਲੋ ਜੀ, ਆ ਆਪਣਾ ਸੀਰਮ ਆਗਾ।
ਮੈਂ ਕੋਲੀ ਦੇ
ਇਹਨੂੰ ਆਪਾਂ ਦੋ ਪੀਸਾਂ 'ਚ ਕੱਟ ਕਰ ਲੈਂਦੇ ਆਂਗੇ।
ਕੋਈ ਕੋਲੀ ਦੇ ਦੇ।
ਲਓ ਜੀ, ਕੇਕ ਤਾਂ ਮੈਂ ਬਣਾ ਲਿਆ ਸੀ ਬੱਚਿਆਂ ਲਈ। ਬੱਚਿਆਂ ਨੂੰ ਬਹੁਤ ਬੇਸਬਰੀ ਨਾਲ ਉਹ ਇੰਤਜ਼ਾਰ ਹੋ ਰਿਹਾ ਸੀ, ਮੇਰੇ ਕੋਲ ਖੜ੍ਹੇ ਸੀ, ਰੌਲਾ ਪਾ ਰਹੇ ਸੀ, ਜਲਦੀ ਦਿਓ ਜਲਦੀ ਦਿਓ ਕੇਕ ਸਾਨੂੰ ਹੈ ਨਾ ਖਾਣ ਨੂੰ, ਇਸ ਤਰ੍ਹਾਂ ਕਰ ਰਹੇ ਸੀਗੇ। ਮੈਂ ਕਿਹਾ ਦੋ ਮਿੰਟ ਰੁਕੋ ਜੋ ਵੀ ਮੈਂ ਇਸ ਤਰ੍ਹਾਂ ਨਾ ਵਿਚਕਾਰ ਤੋਂ ਇਹਨੂੰ ਕੱਟ ਲਿਆ ਸੀਗਾ। ਕੱਟ ਕੇ ਬਾਕੀ ਚੋਕਲੇਟ ਵਗੈਰਾ ਨਹੀਂ, ਸਜਾਵਟ ਨਹੀਂ ਕੀਤੀ ਸੀ, ਕਿਉਂਕਿ ਉੱਪਰ ਵਾਲਾ ਜਿਹੜਾ ਹਿੱਸਾ ਹੁੰਦਾ ਨਾ ਇਹਦਾ, ਕੇਕ ਆਪਾਂ ਜਦੋਂ ਵੇ ਬਣਾਉਂਦੇ ਆਂਗੇ ਹੈ ਨਾ, ਤਾਂ ਉਦੋਂ ਥੋੜ੍ਹਾ ਜਿਹਾ ਉੱਪਰ ਜਿਹੜਾ ਫੁੱਲ ਜਾਂਦਾ ਨਾ, ਉੱਪਰ ਥੋੜ੍ਹਾ ਜਿਹਾ ਹੁੰਦਾ, ਉਹ ਨੀਚੋਂ ਆਪਾਂ ਸਾਰੀ ਕੱਟ ਕੇ ਸ ਮਤਲਬ ਕਿ ਸਫਾਈ ਨਾਲ ਫਿਰ ਕੇਕ ਡੈਕੋਰੇਟ ਹੁੰਦਾ ਹੁੰਦਾ। ਪਰ ਮੈਂ ਦੋ ਪਾਰਟ ਕਰ ਲਏ ਸੀਗੇ ਇਹਦੇ, ਅਤੇ ਫਿਰ ਇੱਦਾਂ ਹੀ ਬੱਚਿਆਂ ਨੂੰ ਬਸ ਸੀਰਮ ਵਗੈਰਾ ਲਗਾਤਾ ਸੀ ਚੀਨੀ ਦਾ ਹੋਰ ਬਣਾ ਕੇ, ਹੋਰ ਨਹੀਂ ਮਤਲਬ ਕਿ ਜਿਵੇਂ ਚੋਕਲੇਟ ਵਗੈਰਾ ਹੁੰਦੀ ਆ ਹੈ ਨਾ, ਉਹ ਨਹੀਂ ਸੀਗੀ, ਕਿਉਂਕਿ ਥੋੜ੍ਹਾ ਹਨੇਰਾ ਵੀ ਹੋ ਗਿਆ ਸੀ, ਫਿਰ ਘਰ ਹੈ ਨਹੀਂ ਸੀਗੀ ਚੋਕਲੇਟ ਜਾਣ, ਮੈਂ ਫਿਰ ਹਨੇਰੇ ਕਰਕੇ ਮੈਂ ਕਿਹਾ ਵੀ ਰਹਿਣ ਦਿਓ, ਹੁਣ ਨਹੀਂ ਜਾਣਾ ਹੈ ਨਾ। ਬਾਕੀ ਇੱਦਾਂ ਹੀ ਵਧੀਆ ਲੱਗਿਆ ਸੀਗਾ, ਬਹੁਤ ਟੇਸਟੀ ਬਣਿਆ ਸੀਗਾ। ਅਤੇ ਇਹਨਾਂ ਤੋਂ ਹੁਣ ਸਬਰ ਨਹੀਂ ਹੋ ਰਿਹਾ ਸੀਗਾ। ਇਸ ਤਰ੍ਹਾਂ ਕਰਦੇ ਦੇ ਨਾਲ ਨਾ ਮੈਂ ਵਿੱਚ ਛੇਦ ਜਿਹੇ ਕਰ ਲਏ ਸੀਗੇ, ਜਾਂ ਤੁਸੀਂ ਕਿਸੇ ਸਟਿੱਕ ਦੇ ਨਾਲ ਛੇਦ ਕਰ ਲਓ, ਫੋਗ ਹੁੰਦਾ ਨਾ ਚਮਚ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋਗੇ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਚੀਨੀ ਦਾ ਗਾੜਾ ਜਿਹਾ ਘੋਲ ਕਰਕੇ ਬਾਕੀ ਉਹ ਉੱਪਰ ਦੀ ਲਗਾਇਆ ਸੀ, ਹੋਰ ਕੁਛ ਵੀ ਨਹੀਂ ਲਗਾਇਆ ਸੀ। ਪਰ ਕੇਕ ਬਹੁਤ ਟੇਸਟੀ ਲੱਗਿਆ, ਬੱਚਿਆਂ ਨੇ ਬਹੁਤ ਖੁਸ਼ ਹੋ ਕੇ ਖਾਧਾ ਹੈ ਨਾ। ਚਲੋ ਮੈਨੂੰ ਵੀ ਇਹ ਹੋ ਗਿਆ ਵੀ ਚਲੋ ਮੇਰੀ ਮਿਹਨਤ ਵੀ ਦੇਖੋ ਹੈ ਨਾ ਸਫਲ ਹੋ ਗਈ, ਵੀ ਚੱਲ ਵਧੀਆ ਬੱਚਿਆਂ ਨੂੰ ਪਸੰਦ ਆਉਣਾ ਚਾਹੀਦਾ, ਬੱਚਿਆਂ ਲਈ ਬਣਾਇਆ ਸੀ। ਬਾਣੀ ਨੇ ਮੈਨੂੰ ਕੱਲ੍ਹ ਹੀ ਕਹਿ ਤਾ ਸੀ, ਕਹਿੰਦੇ ਭੂਆ ਜੀ ਮੇਰੇ ਵਾਸਤੇ ਕੇਕ ਬਣਾਇਓ, ਕਿਉਂਕਿ ਉਹਨਾਂ ਨੇ ਮੇਰੀ ਨਾ ਵੀਡੀਓ ਦੇਖੀ ਹੋਈ ਸੀ ਕੇਕ ਵਾਲੀ, ਦੋ ਵੀਡੀਓ ਹੈਗੇ ਨੇ ਮੇਰੇ ਚੈਨਲ 'ਤੇ, ਪਰ ਉਹ ਦੇਖਦੇ ਰਹਿੰਦੇ ਨੇ ਵੀਡੀਓ ਮੇਰੀ, ਤਾਂ ਕਰਕੇ ਉਹ ਮੈਨੂੰ ਕਹਿੰਦੇ ਵੀ ਕੇਕ ਮੇਰੇ ਲਈ ਬਣਾਇਓ, ਬਸ ਮੈਂ ਤਾਂ ਕੇਕ ਹੀ ਖਾਣਾ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਵੀ ਆ ਜਾ ਬਣਾ ਦੂੰਗੀ ਮੈਂ।
ਆਪਾਂ ਜਿਹੜੀ ਚਾਕਲੇਟ ਮੈਲਟ ਕਰਕੇ ਲਾ ਸਕਦੇ ਆਪ ਤੇ ਨਿਸ਼ਾਨ ਕੀੜੀਆਂ ਨੇ, ਕੀੜੀਆਂ ਚੜਨਗੀਆਂ।
ਬੁਆ ਆ ਗਿਆ।
ਕੇਕ ਬਣ ਕੇ ਤਿਆਰ ਆ, ਹੁਣ ਆਪਾਂ ਬੱਚਿਆਂ ਨੂੰ ਖਵਾਉਣੇ ਆ ਕੇਕ। ਤੇ ਦੇਖੋ ਕਿੰਨਾ ਹੋਇਆ ਹਨਾ, ਸਪੰਜੀ ਸਪੰਜੀ ਕੇਕ ਬਣੇਗਾ ਪੂਰਾ ਸੌਫਟ ਸੌਫਟ। ਕੇਕ ਆਪਾਂ ਕਰ ਲਿਆ ਤਿਆਰ। ਆ ਦੇਖੋ, ਅਸੀਂ ਨੀਚੇ ਮੈਂ ਕੱਟੇ ਨਹੀਂ ਕਿਉਂਕਿ ਉੱਪਰੋਂ ਇਹ ਥੋੜਾ ਜਿਹਾ ਨਾ ਫੁੱਲਦਾ ਹੈਗਾ, ਤਾਂ ਕਰਕੇ ਸ਼ੇਪ ਇਹ ਕੱਟ ਕੇ ਸੈੱਟ ਕਰਨਾ ਪੈਂਦਾ ਹੈਗਾ। ਤੇ ਚਲੋ ਜੀ, ਹੁਣ ਆਪਾਂ ਬੱਚਿਆਂ ਨੂੰ ਖਵਾਉਣੇ। ਬੱਚੇ ਕਰ ਰਹੇ ਨੇ ਬੇਸਬਰੀ ਨਾਲ ਇੰਤਜ਼ਾਰ, ਉਹਨਾਂ ਨੂੰ ਕਾਫੀ ਟਾਈਮ ਤੋਂ ਕਾਹਲੀ ਹੋਈ ਪਈ ਹੈ ਵੀ ਕੇਕ ਖਾਣਾ, ਕੇਕ ਖਾਣਾ।
ਬੁਆ ਛੇਤੀ ਛੇਤੀ ਕੇਕ।
ਪਰ ਚਲੋ ਆਹ ਦੇਖ ਕਾਹਲੀ ਹੋਈ ਪਈ ਹੈਗੀ। ਲਓ ਜੀ, ਲੈ ਮੰਜੇ ਤੇ ਸੈੱਟ ਹੋ ਕੇ ਬੈਠੋ, ਕੌਲੀਆਂ ਖੁੱਲੀਆਂ ਚੱਕ ਕੇ ਲਿਆਓ।
ਲਓ ਜੀ, ਕੇਕ ਆਪਾਂ ਟੇਬਲ 'ਤੇ ਲਿਆਏ ਅਤੇ ਦੇਖੋ ਤਿੰਨੋਂ ਹੀ ਬੱਚੇ ਕਿੰਨੇ ਬੇਸਬਰੇ ਹੋਏ ਨੇ ਕੇਕ ਖਾਣ ਲਈ। ਇਹਨਾਂ ਨੂੰ ਇਹ ਸੀ ਵੀ ਸਾਨੂੰ ਜਲਦੀ ਜਲਦੀ ਕੇਕ ਖਵਾ ਦੇ। ਅਤੇ ਨਿਸ਼ਾਨ ਦੇਖੋ, ਜਦੋਂ ਦੇ ਆਏ ਨਾ ਗੁਰਸ਼ਰਨ ਅਤੇ ਬਾਣੀ, ਮਤਲਬ ਮੇਰਾ ਭਤੀਜਾ ਅਤੇ ਭਤੀਜੀ ਜਦੋਂ ਦੇ ਆਏ ਨੇ, ਇਹ ਆ ਰਿਹਾ ਗਾ ਫਿਰ ਆਪਣੇ ਘਰ ਨਹੀਂ ਜਾ ਰਿਹਾ ਹੈ ਨਾ। ਇੱਥੇ ਆਪਣੇ ਘਰ ਖਾਣਾ ਖਾਣ ਵੀ ਮਸਾਂ ਹੀ ਗਿਆ ਸੀ, ਉਹਦੀ ਮੰਮਾ ਨੇ ਕਿਹਾ ਵੀ ਆ ਜਾ, ਪਰ ਫਿਰ ਇਹ ਨਿਸ਼ਾਨ ਗੁਰਸ਼ਰਨ ਅਤੇ ਗੁਰਬਾਣੀ ਨੂੰ ਨਾਲ ਲੈ ਕੇ ਗਿਆ, ਫਿਰ ਖਾਣਾ ਖਾ ਕੇ ਫਿਰ ਨਾਲ ਦੀ ਨਾਲ ਇੱਧਰ ਆ ਗਿਆ ਹੈ ਨਾ। ਅਤੇ ਬਾਕੀ ਹੁੰਦਾ ਹੀ ਹੈ ਜੀ, ਬੱਚਿਆਂ ਨੂੰ ਬੱਚੇ ਵਧੀਆ ਲੱਗਦੇ ਨੇ ਹੈ ਨਾ, ਹਾਣ ਨੂੰ ਹਾਣ ਪਿਆਰਾ ਕਹਿੰਦੇ ਹੁੰਦੇ ਨੇ ਹੈ ਨਾ, ਤਾਂ ਕਰਕੇ ਬੱਚੇ ਇੱਕੋ ਜਿਹੇ ਨੇਗੇ। ਚਲੋ।
ਲੈ ਜਾ ਕੇ ਨੇੜੇ ਦਿਖਾ ਦੇ।
Happy birthday to you. Happy birthday, happy birthday, happy birthday.
ਸਾਡੇ ਖੜ ਜਾਓ, ਖੜ ਜਾਓ, ਚੁੱਪ, ਐਵੇਂ ਨੀ ਕਰਨਾ। ਨਹੀਂ ਕਹਿ ਸਾਡੇ ਛੇਤੀ ਛੇਤੀ ਕਰ ਦੋ ਵੀਹ ਹਜ਼ਾਰ ਕੇ, ਫਿਰ ਅਸੀਂ ਕੇਕ ਕੱਟ ਕੇ ਖਵਾਵਾਂਗੇ। ਆਹ ਦੇਖੋ ਕਿੰਨਾ ਸਪੰਜੀ ਸਪੰਜੀ ਬਣਿਆ ਹੈ।
ਜਲਦੀ ਮੈਨੂੰ ਪਾ ਦਿਓ।
ਹਾਂਜੀ,
ਲੈ ਵੀ ਪਹਿਲਾਂ ਦੇਵੀ ਨੂੰ ਦੇਈਏ, ਕੰਨਿਆ ਦੇਵੀ ਨੂੰ,
ਇਹ ਸਾਡੀ ਬਾਣੀ ਆ,
ਕੰਨਿਆ ਦੇਵੀ।
ਆਹਾ, ਮੈਨੂੰ ਵੱਡਾ ਦਿਓ।
ਪਹਿਲਾਂ ਖਾ ਕੇ ਦੱਸੋ ਕਿਵੇਂ ਟੇਸਟੀ ਬਣੇ, ਕਿਵੇਂ ਆ। ਠੀਕ ਆ, ਆ ਜਾ ਵੀ ਨਿਸ਼ਾਨ।
ਇਹ ਸਾਡਾ ਗੁਰਸਰਨ ਸਿੰਘ ਆ,
ਹਾਂ, ਆ ਨਿਸ਼ਾਨ ਲੈ ਵੀ ਨਿਸ਼ਾਨ
ਤੇ ਜੇ ਜੀ ਤੁਹਾਨੂੰ ਆਹ ਕੇਕ ਬਣਾ ਕੇ ਖਾਣਾ ਜੀ, ਲਾਈਕ
ਗਰਮ ਆ ਉਹ।
ਇਹ ਸਾਡਾ ਨਿਸ਼ਾਨ ਸਿੰਘ।
ਲਾਈਕ ਫੋਲੋ ਕਰੋ ਜੀ ਸਾਨੂੰ। ਜੇ ਜੀ ਤੁਹਾਨੂੰ ਆਹ ਕੇਕ ਬਣਾਉਣਾ ਦੀ ਗੱਲ ਲਾਈਕ ਲਾਈਕ ਕਰ ਦਿਓ ਜੀ ਸਾਨੂੰ।
ਲੈ ਖਾ ਕੇ ਦੱਸੋ। ਲਓ ਖਾ ਕੇ ਦੇਖ, ਖਾ ਕੇ ਦੇਖ ਪਹਿਲਾਂ
ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਵੱਧ ਤੋਂ ਵੱਧ।
ਟੇਸਟੀ ਆ। ਆ ਕਿਵੇਂ ਕਰਕੇ ਦੱਸੇਗਾ ਐ ਟੇਸਟੀ? ਐ ਕਿਵੇਂ ਐ? ਅੱਛਾ, ਚਲ।
ਸੂਟ ਆ ਸੋਹਣਾ।
ਹਾਂ, thank you ਸਾਰਿਆਂ ਨੂੰ। ਬੇਟਾ, thank you ਕਰੋ ਸੱਚ।
Thank you.
ਕਰੋ, ਕਰੋ, ਕਰੋ।
Thank you. Welcome ਕਰਦੇ ਹਾਂ ਸਾਨੂੰ।
ਦੱਸੋ ਖਾ ਕੇ ਟੇਸਟ। ਆਏ ਹਾਏ, ਇਹਨੂੰ ਖਾਣਾ ਨਹੀਂ ਆਉਂਦਾ ਪੁੱਤ, ਚਮਚੇ ਨਾਲ ਤੈਨੂੰ ਮੈਂ ਖਵਾਵਾਂ। ਲਿਆ ਇਹ ਧਰ ਦੇ ਬਸ ਜਾ।
ਲਓ ਜੀ, ਬੱਚਿਆਂ ਨੂੰ ਆਪਾਂ ਕੇਕ ਖਵਾਤਾ ਤੇ ਬੱਚੇ ਹੋ ਗਏ ਖੁਸ਼। ਤੇ ਤੁਸੀਂ ਵੀ ਦੱਸਿਓ ਜੀ ਤੁਹਾਨੂੰ ਅੱਜ ਦਾ ਵੀਡੀਓ ਕਿੱਦਾਂ ਲੱਗਿਆ। ਜੇਕਰ ਤੁਹਾਨੂੰ ਵੀਡੀਓ ਲੱਗਿਆ ਹੁੰਦਾ ਵਧੀਆ ਮੇਰਾ ਤਾਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਕਮੈਂਟ ਕਰਦੇ ਜਿਹੜੇ ਤੁਸੀਂ ਉਹ ਵੀ ਲਾਈਕ ਕਰਿਆ ਕਰੋ ਪਲੀਜ਼, ਹੈ ਨਾ? ਕਮੈਂਟ ਵੀ ਲਾਈਕ ਕਰ ਦਿਆ ਕਰੋ ਤੇ ਬਾਕੀ ਕਮੈਂਟ ਕਰਿਆ ਕਰੋ ਜ਼ਰੂਰ, ਕਾਫੀ ਕਾਫੀ ਕਰਿਆ ਕਰੋ, ਹੈ ਨਾ? ਮੈਨੂੰ ਵਧੀਆ ਲੱਗਦਾ। ਤੇ ਅੱਜ ਜਿਹੜੇ ਕੱਲ੍ਹ ਵਾਲੇ ਬਲੌਗ ਦੇ ਕਮੈਂਟ ਸੀ ਉਹ ਮੇਰੇ ਤੋਂ ਹੋਏ ਨਹੀਂ ਰੀਡ, ਨਾ ਰਿਪਲਾਈ ਦਿੱਤੇ ਗਏ ਨੇ ਕਿਸੇ ਨੂੰ ਵੀ, ਕਿਉਂਕਿ ਦੇਖੋ ਜੀ ਘਰ ਬੱਚੇ ਆਏ ਹੋਏ ਨੇ, ਹੈ ਨਾ? ਇਹਨਾਂ ਨੂੰ ਟਾਈਮ ਦੇਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਫ੍ਰੀ ਹੋਈ ਤਾਂ ਤੁਹਾਡੇ ਕਮੈਂਟਾਂ ਦੇ ਸਾਰਿਆਂ ਦੇ ਰਿਪਲਾਈ ਵੀ ਦੂੰ, ਨਾਮ ਵੀ ਬੋਲੂੰਗੀ, ਹੈ ਨਾ? ਪਰ ਅੱਜ ਲਈ ਸੌਰੀ। ਚਲੋ ਜੀ, ਮਿਲਦੇ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ।